Welcome ਹੈ ਦੋਸਤੋ ਤੁਹਾਡਾ ਸਾਡੇ ਚੈਨਲ mala manke ਉੱਤੇ। ਕਿਤਾਬ ਅੰਤਰਝਾਤ, ਲੇਖਕ Narinder Singh Kapoor, ਲੇਖ sare yatna da nishana safalta, ਭਾਗ ਦੂਜਾ। ਸਾਨੂੰ ਵਿਰੋਧਤਾ ਤੋਂ ਡਰਨਾ ਨਹੀਂ ਚਾਹੀਦਾ। ਪਤੰਗ ਅਤੇ ਜਹਾਜ਼ ਵਿਰੋਧੀ ਹਵਾ ਵਿੱਚ ਹੀ ਉੱਡਦੇ ਹਨ। ਦੂਜਿਆਂ ਵੱਲੋਂ ਵਿਰੋਧਤਾ ਵੀ ਉਹਨਾਂ ਦੀ ਸਾਡੇ ਵਿੱਚ ਦਿਲਚਸਪੀ ਦੀ ਇੱਕ ਵੰਨਗੀ ਹੁੰਦੀ ਹੈ। ਸਾਨੂੰ ਥੋੜ੍ਹੀ ਜਿਹੀ ਬੇਇੱਜ਼ਤੀ ਵੀ ਬਰਦਾਸ਼ਤ ਕਰਨੀ ਸਿੱਖਣੀ ਚਾਹੀਦੀ ਹੈ। ਬੇਇੱਜ਼ਤੀ ਬਰਦਾਸ਼ਤ ਨਾ ਕਰਨ ਕਰਕੇ ਅਸੀਂ ਕਈ ਨਿਕੰਮੇ ਵਿਅਕਤੀਆਂ ਨੂੰ ਮਹੱਤਵ ਪ੍ਰਦਾਨ ਕਰਨ ਲੱਗ ਪੈਂਦੇ ਹਾਂ। ਅਪਮਾਨ ਤੋਂ ਬਿਨਾਂ ਕੋਈ ਮਹਾਨ ਵਿਅਕਤੀ ਸਫਲ ਨਹੀਂ ਹੋਇਆ। ਹਰ ਚੀਜ਼ ਅਤੇ ਹਰ ਸਥਿਤੀ ਤੋਂ ਲਾਭ ਪ੍ਰਾਪਤ ਕਰਨ ਦੀ ਬਿਰਤੀ ਕਾਰਨ ਅਕਸਰ ਅਸੀਂ ਵੱਡੀਆਂ ਪ੍ਰਾਪਤੀਆਂ ਤੋਂ ਵਾਂਝੇ ਰਹਿ ਜਾਂਦੇ ਹਾਂ। ਪਹਾੜੇ ਅਸੀਂ ਸਿੱਖਦੇ ਸਕੂਲ ਵਿੱਚ ਹਾਂ, ਪਰ ਵਰਤਦੇ ਜ਼ਿੰਦਗੀ ਵਿੱਚ ਹਾਂ। ਸਕੂਲਾਂ, ਕਾਲਜਾਂ ਵਿੱਚ ਪ੍ਰਸੰਗ ਸਹਿਤ ਵਿਆਖਿਆ ਦਾ ਅਭਿਆਸ ਕਰਵਾਇਆ ਜਾਂਦਾ ਹੈ। ਇਹ ਅਭਿਆਸ ਬਹੁਤ ਦੇਰ ਮਗਰੋਂ ਜ਼ਿੰਦਗੀ ਵਿੱਚ ਕੰਮ ਆਉਂਦਾ ਹੈ। ਝਟਪਟ ਪ੍ਰਾਪਤ ਕੀਤਾ ਲਾਭ ਹੰਢਣਸਾਰ ਨਹੀਂ ਹੁੰਦਾ। ਨੈਤਿਕ ਅਸੂਲਾਂ ਅਤੇ ਨਿਯਮਾਂ ਨੂੰ ਦਿਮਾਗ ਉੱਤੇ ਠੋਸਿਆ ਨਹੀਂ ਜਾ ਸਕਦਾ। ਇਹ ਦਿਲ ਦੇ ਰਾਹੀਂ ਸਾਡੀ ਬੁੱਧੀ ਵਿੱਚ ਉਤਰਦੇ ਹਨ। ਹਰ ਵਿਅਕਤੀ ਦੇ ਕੁਝ ਅਸੂਲ ਹੁੰਦੇ ਹਨ ਜਿਹੜੇ ਉਸ ਨੂੰ ਸੰਕਟ ਵਿੱਚ ਸੰਤੁਲਨ ਬਣਾਈ ਰੱਖਣ ਵਿੱਚ ਸਹਾਈ ਹੁੰਦੇ ਹਨ। ਕਾਨੂੰਨ ਸਾਡੇ ਉੱਤੇ ਠੋਸੇ ਜਾਂਦੇ ਹਨ, ਇਸ ਲਈ ਕਾਨੂੰਨਾਂ ਦੀ ਉਲੰਘਣਾ ਹੁੰਦੀ ਹੈ। ਅਸੂਲਾਂ ਦੀ ਉਲੰਘਣਾ ਨਹੀਂ ਹੁੰਦੀ, ਕਿਉਂਕਿ ਇਹ ਅਸੀਂ ਆਪ ਸਿਰਜੇ ਅਤੇ ਅਪਣਾਏ ਹੋਏ ਹੁੰਦੇ ਹਨ। ਅਸੂਲਾਂ ਤੋਂ ਬਿਨਾਂ ਵਿਅਕਤੀ ਭਰੋਸੇਯੋਗ ਨਹੀਂ ਹੁੰਦਾ। ਪ੍ਰਕਿਰਤੀ ਵਿੱਚ ਹੱਦ ਜਾਂ ਸਰਹੱਦ ਦਾ ਕੋਈ ਸੰਕਲਪ ਨਹੀਂ। ਸਾਡੀ ਬੁੱਧੀ ਵਿੱਚ ਵੀ ਭੇਦਭਾਵ ਦਾ ਕੋਈ ਸੰਕਲਪ ਨਹੀਂ। ਪ੍ਰਕਿਰਤੀ ਵਾਂਗ ਹੀ ਬੁੱਧੀ ਵੀ ਨਿਰਪੱਖ ਹੈ। ਪ੍ਰਕਿਰਤੀ ਨਾ ਉਦਾਸ ਹੈ ਨਾ ਪ੍ਰਸੰਨ, ਇਹ ਨਿਰਪੱਖ ਹੈ। ਕੋਈ ਜਨਮ ਲੈ ਰਿਹਾ ਹੈ, ਕੋਈ ਚਲਾਣਾ ਕਰ ਰਿਹਾ ਹੈ। ਨਿਰਪੱਖ ਹੋਏ ਬਿਨਾਂ ਅਸੀਂ ਵਿਸ਼ਾਲ ਨਹੀਂ ਹੋ ਸਕਦੇ। ਸਾਡੇ ਵਿਚਾਰ ਮੁੱਖ ਤੌਰ 'ਤੇ ਦੋ ਪ੍ਰਕਾਰ ਦੇ ਹੁੰਦੇ ਹਨ। ਇੱਕ ਉਹ ਜਿਹੜੇ ਅਸੀਂ ਸੋਚਦੇ ਹਾਂ, ਜਿਹੜੇ ਸਾਡੇ ਅੰਦਰੋਂ ਉਪਜਦੇ ਹਨ। ਦੂਜੇ ਉਹ ਜਿਹੜੇ ਸਾਨੂੰ ਆਪਣੇ ਆਲੇ ਦੁਆਲੇ ਦੇ ਵਾਤਾਵਰਣ ਵਿੱਚੋਂ ਪ੍ਰਾਪਤ ਹੁੰਦੇ ਹਨ। ਅਸੀਂ ਬਾਹਰੋਂ ਮਿਲਣ ਵਾਲੇ ਵਿਚਾਰਾਂ ਨੂੰ ਆਪਣੇ ਵਿਚਾਰਾਂ ਨਾਲ ਇਕਸੁਰ ਕਰਨ ਜਾਂ ਰੱਦਣ ਦਾ ਕਾਰਜ ਨਿਰੰਤਰ ਕਰਦੇ ਰਹਿੰਦੇ ਹਾਂ। ਸਾਡੇ ਕੋਲ ਜਿਤਨੇ ਵਧੇਰੇ ਵਿਚਾਰ ਹੋਣਗੇ, ਉਤਨੇ ਹੀ ਵਧੇਰੇ ਨਵੇਂ ਵਿਚਾਰ ਸਵੀਕਾਰ ਕਰਨ ਦੀ ਸਾਡੀ ਸਮਰੱਥਾ ਹੋਵੇਗੀ। ਸਾਡੇ ਕੋਲ ਵਿਚਾਰਾਂ ਦੇ ਜਦੋਂ ਨਵੇਂ ਮਾਡਲ ਨਹੀਂ ਹੁੰਦੇ, ਤਾਂ ਅਸੀਂ ਨਵੇਂ ਵਿਚਾਰਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਹਾਂ। ਪ੍ਰਵਾਹਮਾਨ ਵਿਅਕਤੀ ਨਹੀਂ ਲੜਦਾ, ਰੁਕਿਆ ਹੋਇਆ ਵਿਅਕਤੀ ਹੀ ਲੜਦਾ ਹੈ। ਅਜਿਹੇ ਵਿਅਕਤੀ ਹੀ ਨਹੀਂ, ਕੌਮਾਂ ਵੀ ਮੁੱਕ ਜਾਂਦੀਆਂ ਹਨ। ਕਈ ਲੋਕ ਨਿੱਕੀ ਨਿੱਕੀ ਗੱਲ ਤੋਂ ਨਾਰਾਜ਼ ਹੋ ਜਾਂਦੇ ਹਨ। ਰੁੱਸਣਾ ਕਿਸੇ ਪੱਖੋਂ ਵੀ ਉਸਾਰੂ ਪ੍ਰਭਾਵ ਵਾਲਾ ਅਨੁਭਵ ਨਹੀਂ ਹੁੰਦਾ। ਤਲਾਕ ਦਾ ਮੁਕੱਦਮਾ ਲੜਦਿਆਂ ਦੂਜਿਆਂ ਤੋਂ ਸ਼ਾਬਾਸ਼ ਦੀ ਆਸ ਨਹੀਂ ਕੀਤੀ ਜਾ ਸਕਦੀ। ਗਾਲ੍ਹਾਂ ਕੱਢਦਿਆਂ ਸੋਹਣੇ ਲੱਗਣ ਦੀ ਉਮੀਦ ਲਾਹ ਦਿਓ। ਅਸਹਿਮਤੀ ਸਦਾ ਨਿਗੂਣੀਆਂ ਗੱਲਾਂ 'ਤੇ ਹੀ ਹੁੰਦੀ ਹੈ। ਵੱਡੇ ਉਦੇਸ਼ਾਂ ਪ੍ਰਤੀ ਬਹਿਸ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਜੇ ਤੁਸੀਂ ਕਿਸੇ ਨਾਲ ਰੁੱਸੇ ਹੋਏ ਹੋ ਜਾਂ ਕੋਈ ਤੁਹਾਡੇ ਨਾਲ ਰੁੱਸਿਆ ਹੋਇਆ ਹੈ, ਤਾਂ ਮਨ ਮਨਾ ਲਵੋ। ਤੁਹਾਨੂੰ ਇੱਕ ਨਵੀਂ ਸ਼ਕਤੀ ਦਾ ਅਹਿਸਾਸ ਹੋਵੇਗਾ, ਤੁਹਾਨੂੰ ਸਾਹ ਸੌਖਾ ਹੋਵੇਗਾ। ਹਰ ਆਗੂ ਆਪਣੇ ਅਧੀਨ ਵਿਅਕਤੀਆਂ ਨੂੰ ਵੱਖਰੇ ਢੰਗ ਨਾਲ ਜਥੇਬੰਦ ਕਰਦਾ ਹੈ। ਕਈ ਜੁਰਮਾਨਾ ਕਰਕੇ ਡਿਸਪਲਿਨ ਲਿਆਉਂਦੇ ਹਨ, ਕਈ ਇਨਾਮ ਦੇ ਕੇ।
ਸਫਲ ਆਗੂਆਂ ਦੀ ਮੁਸਕਰਾਹਟ ਦਾ ਘੇਰਾ ਬਹੁਤ ਵੱਡਾ ਹੁੰਦਾ ਹੈ। ਉਹ ਦੂਜਿਆਂ ਦੀਆਂ ਗਲਤੀਆਂ ਨੂੰ ਮਾਫ਼ ਕਰਦੇ ਹਨ। ਸੁਤੰਤਰਤਾ ਕੋਈ ਬਾਹਰੀ ਘਟਨਾ ਨਹੀਂ, ਇਹ ਅੰਦਰ ਦਾ ਭਰੋਸਾ ਹੈ। ਅਜਿਹਾ ਭਰੋਸਾ ਚੜ੍ਹਦੀ ਕਲਾ ਤੋਂ ਬਿਨਾਂ ਸੰਭਵ ਨਹੀਂ। ਚੜ੍ਹਦੀ ਕਲਾ ਦੇ ਅਹਿਸਾਸ ਬਿਨਾਂ ਕੌਮਾਂ ਅਤੇ ਸੱਭਿਅਤਾਵਾਂ ਵੀ ਮੁੱਕ ਜਾਂਦੀਆਂ ਹਨ। ਇਹ ਭਰੋਸਾ ਵਿਅਕਤੀ ਨੂੰ ਅਸੀਮ ਬਣਾਉਂਦਾ ਹੈ। ਜੋ ਆਪ ਆਜ਼ਾਦ ਹਨ, ਉਹੀ ਦੂਜਿਆਂ ਨੂੰ ਆਜ਼ਾਦ ਕਰਦੇ ਹਨ। ਜਦੋਂ ਸਾਨੂੰ ਕਿਸੇ ਵਿਅਕਤੀ ਦੀ ਸੀਮਾ ਦਾ ਗਿਆਨ ਹੋ ਜਾਵੇ ਤਾਂ ਉਸ ਵਿੱਚ ਸਾਡੀ ਦਿਲਚਸਪੀ ਵੀ ਮੁੱਕ ਜਾਂਦੀ ਹੈ। ਸਾਨੂੰ ਨਹਿਰ ਦੀ ਸੀਮਾ ਦਾ ਗਿਆਨ ਹੁੰਦਾ ਹੈ, ਦਰਿਆ ਜਾਂ ਸਮੁੰਦਰ ਦੀ ਸੀਮਾ ਦਾ ਨਹੀਂ। ਇਸੇ ਕਰਕੇ ਨਹਿਰ ਦੇ ਮੁਕਾਬਲੇ ਦਰਿਆ ਜਾਂ ਸਮੁੰਦਰ ਸਾਨੂੰ ਵਧੇਰੇ ਪ੍ਰਭਾਵਿਤ ਕਰਦੇ ਹਨ। ਜੋ ਅਸੀਮ ਹੈ, ਉਹੀ ਦਿਲਚਸਪ ਹੈ। ਆਪਣੀਆਂ ਗਲਤੀਆਂ ਮੰਨਣ ਨਾਲ ਸਾਨੂੰ ਆਤਮਿਕ ਬਲ ਮਿਲਦਾ ਹੈ। ਜਦੋਂ ਤੱਕ ਤੁਸੀਂ ਆਪਣੀਆਂ ਗਲਤੀਆਂ ਮੰਨਣ ਦਾ ਹੌਸਲਾ ਨਹੀਂ ਉਪਜਾਉਂਦੇ, ਆਪਣੇ ਸਮਾਜ ਵਿੱਚ ਸਨਮਾਨ ਦੀ ਆਸ ਨਾ ਕਰੋ। ਇਹ ਗੁਣ ਤੁਹਾਡੇ ਵਿੱਚ ਮਹਾਨ ਅਤੇ ਵਿਸ਼ਾਲ ਬਣਨ ਉਪਰੰਤ ਹੀ ਉਪਜੇਗਾ। ਸਮਰੱਥਾ ਅਤੇ ਸਫਲਤਾ ਇੱਕ ਹੀ ਸਿੱਕੇ ਦੇ ਦੋ ਪਾਸੇ ਹਨ। ਇਹ ਇੱਕ ਦੂਜੇ ਵਿੱਚੋਂ ਜਨਮਦੇ ਹਨ। ਅਗਿਆਨਤਾ, ਅਨਪੜ੍ਹਤਾ ਅਤੇ ਗਰੀਬੀ ਮਨੁੱਖਤਾ ਦੇ ਸਰੀਰ ਨੂੰ ਲੱਗੀਆਂ ਤਿੰਨ ਮਹਾਂਮਾਰੀਆਂ ਹਨ। ਕੇਵਲ ਗਿਆਨ ਜਾਂ ਕੇਵਲ ਵਿੱਦਿਆ ਜਾਂ ਕੇਵਲ ਧਨ ਨਾਲ ਸਮੱਸਿਆ ਹੱਲ ਨਹੀਂ ਹੋਵੇਗੀ। ਇਹਨਾਂ ਤਿੰਨਾਂ ਵੱਲ ਇੱਕੋ ਵੇਲੇ ਧਿਆਨ ਦੇਣਾ ਪਵੇਗਾ। ਹਰ ਸਫਲ ਵਿਅਕਤੀ ਨੇ ਇਹਨਾਂ ਸਮੱਸਿਆਵਾਂ ਵੱਲ ਆਪਣੀ ਸਮਰੱਥਾ ਅਨੁਸਾਰ ਧਿਆਨ ਦਿੱਤਾ ਹੈ ਅਤੇ ਮਾਨਵ ਜਾਤੀ ਦੀ ਸੇਵਾ ਕੀਤੀ ਹੈ। ਮਾਨਵ ਜਾਤੀ ਦੀ ਸੇਵਾ ਕਰਨ ਦੇ ਪੱਖੋਂ ਸੰਸਾਰ ਦੇ ਇਤਿਹਾਸ ਵਿੱਚ ਜਿਤਨੇ ਅਵਸਰ ਅੱਜ ਹਨ, ਉਤਨੇ ਪਹਿਲਾਂ ਕਦੇ ਵੀ ਨਹੀਂ ਸਨ। ਇਹ ਖੇਤਰ ਇਤਨਾ ਵਿਸ਼ਾਲ ਹੈ ਕਿ ਇਸ ਵਿੱਚ ਜੋ ਵੀ ਨਿੱਤਰੇਗਾ, ਉਹ ਸਫਲ ਹੋਵੇਗਾ। ਕੇਵਲ ਪ੍ਰਸ਼ੰਸਾ ਨਾਲ ਕੋਈ ਵਿਕਾਸ ਨਹੀਂ ਵਾਪਰਦਾ। ਉਸ ਵਿਅਕਤੀ ਕੋਲ ਜਾਣ ਲਈ ਸਦਾ ਤਤਪਰ ਰਹਿਣਾ ਜਿਹੜਾ ਤੁਹਾਨੂੰ ਤੁਹਾਡੀਆਂ ਘਾਟਾਂ ਤੋਂ ਜਾਣੂ ਕਰਵਾਵੇ, ਕਿਉਂਕਿ ਉਸ ਦੀ ਤੁਹਾਡੇ ਵਿਕਾਸ ਵਿੱਚ ਦਿਲਚਸਪੀ ਹੈ। ਯਾਦ ਰੱਖਣਾ, ਪ੍ਰਕਿਰਤੀ ਜਾਂ ਪਰਮਾਤਮਾ ਨੂੰ ਕੋਈ ਕਾਹਲੀ ਨਹੀਂ ਹੈ। ਕਾਹਲ ਨਾਲ ਸਦੀਵੀ ਪ੍ਰਾਪਤੀਆਂ ਸੰਭਵ ਨਹੀਂ ਹੁੰਦੀਆਂ। ਵਿਸ਼ੇਸ਼ਤਾ ਕੁਦਰਤ ਦਾ ਗੁਣ ਨਹੀਂ, ਇਹ ਮਨੁੱਖ ਦਾ ਔਗਣ ਹੈ। ਕਾਹਲ ਨਾਲ ਕੰਮ ਘਟਦਾ ਨਹੀਂ, ਵੱਧਦਾ ਹੈ। ਇਹ ਜਾਣਨਾ ਜ਼ਰੂਰੀ ਹੈ ਕਿ ਬਿਨਾਂ ਫਰਜ਼ ਨਿਭਾਏ ਮਨੁੱਖ ਸੁੱਖ ਹਾਸਲ ਨਹੀਂ ਕਰ ਸਕਦਾ। ਫਰਜ਼ ਸਮਝਾਏ ਬਿਨਾਂ ਇਹ ਸਮਝੇ ਨਹੀਂ ਜਾਂਦੇ। ਫਰਜ਼ ਦੇ ਪੱਖੋਂ ਕੋਈ ਵੀ ਕਾਰਜ ਛੋਟਾ ਨਹੀਂ ਹੁੰਦਾ। ਛੋਟਾ ਅਸਲ ਵਿੱਚ ਸਾਡੀ ਸੋਚ ਵੱਲੋਂ ਮਿੱਥੀ ਗਈ ਹੱਦ ਹੁੰਦਾ ਹੈ। ਜਦੋਂ ਮਨੁੱਖ ਹਾਰ ਜਾਂਦਾ ਹੈ ਤਾਂ ਉਹ ਹਾਰ ਦੇ ਅਨੁਸਾਰੀ ਤਰਕ ਦੀ ਉਸਾਰੀ ਕਰਦਾ ਹੈ। ਹਾਰੇ ਹੋਏ ਅਜਿਹੇ ਵਿਅਕਤੀ ਲਈ ਹਾਰ ਸੰਸਾਰ ਦੀ ਕਥਾ ਹੈ। ਉਸ ਅਨੁਸਾਰ ਇੱਥੇ ਜੋ ਵੀ ਆਇਆ ਹੈ, ਹਾਰ ਕੇ ਗਿਆ ਹੈ, ਜਦੋਂ ਕਿ ਸਫਲਤਾ ਦੀ ਤਾਂਘ ਵਾਲੇ ਵਿਅਕਤੀ ਨੂੰ ਖਤਰਿਆਂ ਵਿੱਚੋਂ ਵੀ ਅਵਸਰ ਵਿਖਾਈ ਦਿੰਦੇ ਹਨ। ਅਸੀਂ ਉਦੇਸ਼ਾਂ ਅਤੇ ਕਾਰਨਾਂ ਨਾਲ ਇਤਨੇ ਬੱਝ ਗਏ ਹਾਂ ਕਿ ਜਿਹੜਾ ਅਕਾਰਨ ਖੁਸ਼ ਹੋਵੇ, ਉਸ ਨੂੰ ਅਸੀਂ ਪਾਗਲ ਕਹਿੰਦੇ ਹਾਂ। ਅਜੋਕੇ ਯੁੱਗ ਵਿੱਚ ਅਸਲੀ ਸ਼ਹੀਦ ਤਾਂ ਉਹ ਹਨ ਜਿਹੜੇ ਜ਼ਿੰਦਗੀ ਦੇ ਲੰਮੇ ਵਿਸਤਾਰ ਵਿੱਚ ਜਿਉਂਦੇ ਹਨ। ਸੋਚ-ਸੋਚ ਕੇ ਸਾਹ ਨਹੀਂ ਲਿਆ ਜਾ ਸਕਦਾ। ਨਿਰਸੰਦੇਹ ਜੀਵਨ ਦੁਚਿੱਤੀਆਂ ਨਾਲ ਘਿਰਿਆ ਪਿਆ ਹੈ, ਪਰ ਇਸ ਗੱਲ ਦੀ ਧਰਵਾਸ ਹੋਣੀ ਚਾਹੀਦੀ ਹੈ ਕਿ ਕੋਈ ਵੀ ਦੁਚਿੱਤੀ ਨਵੀਂ ਨਹੀਂ। ਦੁਚਿੱਤੀਆਂ ਉਹਨਾਂ ਲਈ ਹਨ ਜਿਹੜੇ ਸੋਚ ਤੋਂ ਸੱਖਣੇ ਹਨ, ਅਮਲ ਤੋਂ ਕੋਰੇ ਹਨ। ਜਿਹੜੇ ਇਹ ਕਹਿੰਦੇ ਹਨ ਕਿ ਅਸੀਂ ਸਭ ਕੁਝ ਦੇਣ ਲਈ ਤਿਆਰ ਹਾਂ, ਉਹਨਾਂ ਨੂੰ ਪੁੱਛਣਾ ਉਹਨਾਂ ਕੋਲ ਦੇਣ ਲਈ ਹੈ ਹੀ ਕੀ।
ਮਾਨਤਾ ਅਤੇ ਧੰਨਵਾਦ ਦੀ ਪਰਵਾਹ ਅਤੇ ਆਸ ਕੀਤੇ ਬਿਨਾਂ ਜਿਹੜੇ ਲੰਮੇ ਸਫ਼ਰ ਉੱਤੇ ਨਿਕਲਦੇ ਹਨ, ਉਹੀ ਸਹਿਜ ਆਨੰਦ ਦੀ ਪ੍ਰਾਪਤੀ ਕਰਦੇ ਹਨ। ਜੀਵਨ ਦਾ ਇਹ ਵਿਅੰਗ ਹੈ ਕਿ ਜੋ ਕਾਹਲੀ ਕਰਦੇ ਹਨ, ਉਹੀ ਖੁੰਝਦੇ ਹਨ। ਹਰ ਸਫਲਤਾ ਦਾ ਆਪਣਾ ਇੱਕ ਭੇਤ ਹੁੰਦਾ ਹੈ, ਪਰ ਸਾਰੀਆਂ ਸਫਲਤਾਵਾਂ ਦਾ ਇੱਕ ਸਾਂਝਾ ਭੇਤ ਹੈ, ਠਹਿਰ ਤਾਂ ਭਾਵੇਂ ਜਾਓ ਪਰ ਰੁਕੋ ਨਾ। ਮਨੁੱਖ ਦੇ ਸਾਰੇ ਯਤਨਾਂ ਦਾ ਉਦੇਸ਼ ਸਫਲਤਾ ਪ੍ਰਾਪਤ ਕਰਨਾ ਹੈ। ਜਿਹੜੇ ਚੱਲਦੇ ਹਨ ਅਤੇ ਚੱਲਦੇ ਰਹਿੰਦੇ ਹਨ, ਉਹੀ ਪਹੁੰਚਦੇ ਹਨ। ਸੋ ਦੋਸਤੋ, ਇਸ ਦੇ ਨਾਲ ਹੀ ਇਹ ਸਾਰਾ ਲੇਖ ਖਤਮ ਹੁੰਦਾ ਹੈ। ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ।